ਕੈਲੀਫੋਰਨੀਆ 'ਚ ਜ਼ਮੀਨ ਖਿਸਕਣ ਨਾਲ ਘਰਾਂ ਨੂੰ ਹੋ ਗਿਆ ਹੈ ਖਤਰਾ ਤੇ ਖਾਲੀ ਕਰਨ ਦੇ ਦੇ ਦਿੱਤੇ ਗਏ ਨਿਰਦੇਸ਼। ਇਸ ਤਰ੍ਹਾਂ ਦੀ ਐਮਰਜੈਂਸੀ ਲਈ ਕੋਈ ਪਲੇ ਬੁੱਕ ਨਹੀਂ ਹੈ, ਇਹ ਬਿਆਨ ਦਿੱਤਾ ਹੈ ਕਾਉਂਟੀ ਸੁਪਰਵਾਈਜ਼ਰ ਨੇ। ਦੱਸਦੇ ਹਾਂ ਪੂਰੀ ਖਬਰ। ਜ਼ਮੀਨ ਖਿਸਕਣ ਤੋਂ ਪੈਦਾ ਹੋਇਆ ਇੱਕ ਚੱਲ ਰਿਹਾ ਸੰਕਟ ਦੱਖਣੀ ਕੈਲੀਫੋਰਨੀਆ ਦੇ ਸ਼ਹਿਰ ਰੈਂਚੋ ਪਾਲੋਸ ਵਰਡੇਸ 'ਚ ਕਰੋੜਾਂ ਡਾਲਰਾਂ ਦੇ ਘਰਾਂ ਨੂੰ ਖਤਰੇ 'ਚ ਪਾ ਗਿਆ ਹੈ।
There is no playbook for an emergency like this one.
ਅਧਿਕਾਰੀਆਂ ਨੇ ਦੱਸਿਆ ਕਿ ਹਫ਼ਤੇ ਦੇ ਅੰਤ ਵਿੱਚ ਜ਼ਮੀਨ ਖਿਸਕਣ ਦੀ ਸਥਿਤੀ ਹੋਰ ਵੀ ਵੱਧ ਗਈ ਤੇ ਸਮੁੰਦਰ ਦੇ ਕਿਨਾਰੇ ਇੱਕ ਸੌ ਤੋਂ ਵੱਧ ਘਰਾਂ ਨੂੰ ਖਾਲੀ ਕਰਨ ਦੀ ਚੇਤਾਵਨੀ ਦਿੱਤੀ ਗਈ। ਦੱਖਣੀ ਕੈਲੀਫੋਰਨੀਆ ਐਡੀਸਨ ਯੂਟਿਲਿਟੀ ਕੰਪਨੀ ਦੁਆਰਾ ਇੱਕ ਸੌ ਚਾਲੀ ਘਰਾਂ ਦੀ ਬਿਜਲੀ ਬੰਦ ਕਰਨ ਤੋਂ ਬਾਅਦ ਵੱਧ ਰਹੇ ਲੈਂਡਸਲਾਈਡ ਜ਼ੋਨ ਦੇ ਵਸਨੀਕਾਂ, ਜੋ ਕਿ ਪਿਛਲੇ ਸਾਲ ਤੋਂ ਲਗਭਗ ਛੇ ਸੌ ਅੱਸੀ ਏਕੜ ਵਿੱਚ ਫੈਲਿਆ ਹੋਇਆ ਹੈ, ਉੱਥੋਂ ਦੀ ਕਮਿਊਨਿਟੀ ਇਸ ਮੁੱਦੇ ਨਾਲ ਨਜਿੱਠ ਰਹੀ ਹੈ। ਉਹਨਾਂ ਨੂੰ ਐਤਵਾਰ ਨੂੰ ਇਲਾਕਾ ਛੱਡਣ ਦੀ ਸਲਾਹ ਦਿੱਤੀ ਗਈ ਸੀ। ਉਹਨਾਂ ਨੇ ਕਿਹਾ ਸੀ ਕਿ ਸੋਮਵਾਰ ਰਾਤ ਤੱਕ ਹੋਰ ਇੱਕ ਸੌ ਪੰਜ ਨਿਵਾਸੀ ਬਿਜਲੀ ਗੁਆ ਦੇਣਗੇ। ਯੂਟਿਲਿਟੀ ਕੰਪਨੀ ਨੇ ਇੱਕ ਬਿਆਨ ਵਿੱਚ ਕਿਹਾ ਕਿ S C E ਨੇ ਨਿਰਧਾਰਿਤ ਕੀਤਾ ਹੈ ਕਿ ਇਹ ਇੱਕ ਜਨਤਕ ਸੁਰੱਖਿਆ ਖਤਰਾ ਹੈ। ਇਨ੍ਹਾਂ ਜ਼ੋਨਾਂ ਵਿੱਚ ਬਿਜਲੀ ਸੇਵਾ ਐਤਵਾਰ ਇੱਕ ਸਤੰਬਰ ਨੂੰ ਰਾਤ ਬਾਰਾਂ ਵਜੇ ਤੋਂ ਬੰਦ ਕਰ ਦਿੱਤੀ ਜਾਏਗੀ। ਬਿਜਲੀ ਬੰਦ ਹੋਣ ਤੋਂ ਬਾਅਦ ਪਾਣੀ ਜਾਂ ਪਲੰਬਿੰਗ ਦੀ ਵਰਤੋਂ ਨਾ ਕੀਤੀ ਜਾਏ। ਇਸ ਦਾ ਨਤੀਜਾ ਘਾਤਕ ਹੋ ਸਕਦਾ ਹੈ। ਸ਼ਹਿਰ ਦੇ ਅਧਿਕਾਰੀਆਂ ਨੇ ਕਿਹਾ ਕਿ ਜ਼ਮੀਨ ਖਿਸਕਣ ਨਾਲ ਘਰਾਂ, ਸੜਕਾਂ ਤੇ ਬੁਨਿਆਦੀ ਢਾਂਚੇ ਨੂੰ ਪਹਿਲਾਂ ਹੀ ਨੁਕਸਾਨ ਪਹੁੰਚਿਆ ਹੈ, ਜੋ ਕਿ ਦਹਾਕਿਆਂ ਤੋਂ ਬਦਲ ਰਿਹਾ ਹੈ, ਪਰ ਦੋ ਹਜ਼ਾਰ ਤੇਈ ਦੀ ਬਸੰਤ ਵਿੱਚ ਭਾਰੀ ਬਾਰਿਸ਼ ਤੋਂ ਬਾਅਦ ਤੇਜ਼ੀ ਨਾਲ ਵਧਣਾ ਸ਼ੁਰੂ ਹੋ ਗਿਆ। ਖੇਤਰ ਦੀ ਨੁਮਾਇੰਦਗੀ ਕਰਨ ਵਾਲੇ ਲਾਸ ਐਂਜਲਸ ਕਾਉਂਟੀ ਸੁਪਰਵਾਈਜ਼ਰ ਜੈਨਿਸ ਹੈਨ ਨੇ ਐਤਵਾਰ ਨੂੰ ਇੱਕ ਨਿਊਜ਼ ਕਾਨਫਰੰਸ ਵਿੱਚ ਕਿਹਾ ਕਿ ਇਸ ਤਰ੍ਹਾਂ ਦੀ ਐਮਰਜੈਂਸੀ ਲਈ ਕੋਈ ਪਲੇਬੁੱਕ ਨਹੀਂ ਹੈ। ਅਸੀਂ ਕੋਈ ਖਰਚਾ ਨਹੀਂ ਛੱਡ ਰਹੇ ਹਾਂ। ਇਹ ਰੈਂਚੋ ਪਾਲੋਸ ਵਰਡੇਸ ਤੋਂ ਵੀ ਵੱਡਾ ਹੈ। ਇਹ ਜ਼ਮੀਨੀ ਅੰਦੋਲਨ ਇੰਨਾ ਵਿਸ਼ਾਲ ਅਤੇ ਇੰਨਾ ਨੁਕਸਾਨਦਾਇਕ ਹੈ ਕਿ ਇੱਕ ਸ਼ਹਿਰ ਨੂੰ ਇਕੱਲੇ ਬੋਝ ਨਹੀਂ ਚੁੱਕਣਾ ਚਾਹੀਦਾ। ਹੈਨ ਨੇ ਕਿਹਾ ਕਿ ਕਾਉਂਟੀ ਨੇ ਤਬਾਹੀ ਦਾ ਜਵਾਬ ਦੇਣ ਲਈ ਪੰਜ ਮਿਲੀਅਨ ਡਾਲਰ ਦਾ ਵਾਅਦਾ ਕੀਤਾ ਹੈ। ਹੈਨ ਨੇ ਕੈਲੀਫੋਰਨੀਆ ਦੇ ਗਵਰਨਰ ਗੇਵਿਨ ਨਿਊਜ਼ਮ ਨੂੰ ਇਸ ਉਮੀਦ ਵਿੱਚ ਖੇਤਰ ਦਾ ਦੌਰਾ ਕਰਨ ਲਈ ਕਿਹਾ ਕਿ ਉਹ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕਰਨਗੇ। ਹਾਂ, ਇਹ ਜ਼ਮੀਨ ਖਿਸਕਣ ਦੀ ਘਟਨਾ ਦਹਾਕਿਆਂ ਤੋਂ ਅੱਗੇ ਵਧ ਰਹੀ ਹੈ, ਪਰ ਜੋ ਤੇਜ਼ੀ ਇਸ ਵੇਲੇ ਹੋ ਰਹੀ ਹੈ ਉਹ ਉਸ ਤੋਂ ਪਰੇ ਹੈ ਜੋ ਸਾਡੇ ਵਿੱਚੋਂ ਕਿਸੇ ਨੇ ਭਵਿੱਖਬਾਣੀ ਕੀਤੀ ਸੀ, ਤੇ ਇਹ ਸੰਘੀ ਸਰਕਾਰ ਤੋਂ ਵਧੇਰੇ ਪ੍ਰਤੀਕਿਰਿਆ ਦੀ ਮੰਗ ਕਰਦਾ ਹੈ। ਇਹ ਬਿਆਨ ਦਿੱਤਾ ਹੈ ਹੈਨ ਨੇ। ਸੋਮਵਾਰ ਨੂੰ ਕੈਲੀਫੋਰਨੀਆ ਦੇ ਗਵਰਨਰ ਆਫ ਐਮਰਜੈਂਸੀ ਸੇਵਾਵਾਂ ਦੇ ਦਫ਼ਤਰ ਨੇ ਕਿਹਾ ਕਿ ਉਹ ਲਾਸ ਐਂਜਲਸ ਕਾਉਂਟੀ ਵਿੱਚ ਐਮਰਜੈਂਸੀ ਪ੍ਰਤੀਕਿਰਿਆ ਅਧਿਕਾਰੀਆਂ ਨਾਲ ਤਾਲਮੇਲ ਕਰਨਾ ਜਾਰੀ ਰੱਖ ਰਿਹਾ ਹੈ।
ਏਜੰਸੀ ਨੇ ਇੱਕ ਬਿਆਨ ਵਿੱਚ ਕਿਹਾ ਕਿ ਐਮਰਜੈਂਸੀ ਸੇਵਾਵਾਂ ਦਾ ਗਵਰਨਰ ਦਫ਼ਤਰ ਰੈਂਚੋ ਪਾਲੋਸ ਵਰਡੇਸ ਵਿੱਚ ਗਤੀਸ਼ੀਲ ਸਥਿਤੀ ਬਾਰੇ ਸਿਟੀ, ਕਾਉਂਟੀ ਅਤੇ ਫੇਮਾ ਨਾਲ ਸੰਚਾਰ ਵਿੱਚ ਰਹਿੰਦਾ ਹੈ, ਜਿਸ ਵਿੱਚ ਸਥਾਨਕ ਉਪਯੋਗਤਾਵਾਂ ਦੁਆਰਾ ਹਾਲ ਹੀ ਦੀਆਂ ਕਾਰਵਾਈਆਂ ਵੀ ਸ਼ਾਮਿਲ ਨੇ, ਕਿਉਂਕਿ ਅਸੀਂ ਉਚਿਤ ਅਗਲੇ ਕਦਮਾਂ ਦਾ ਮੁਲਾਂਕਣ ਕਰਦੇ ਹਾਂ। ਅਧਿਕਾਰੀਆਂ ਨੇ ਕਿਹਾ ਕਿ ਜ਼ਮੀਨ ਖਿਸਕਣ ਕਾਰਨ ਪਾਣੀ ਅਤੇ ਗੈਸ ਦੀਆਂ ਪਾਈਪਾਂ ਲੀਕ ਹੋ ਗਈਆਂ ਤੇ ਸ਼ਹਿਰ ਨੂੰ ਘੱਟੋ-ਘੱਟ ਦੋ ਘਰਾਂ ਨੂੰ ਲਾਲ ਟੈਗ ਕਰਨ ਲਈ ਮਜਬੂਰ ਕੀਤਾ ਗਿਆ ਹੈ, ਜੋ ਨੁਕਸਾਨ ਕਾਰਨ ਰਹਿਣ ਯੋਗ ਨਹੀਂ ਨੇ। ਅਧਿਕਾਰੀਆਂ ਨੇ ਦੱਸਿਆ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਜ਼ਮੀਨ ਖਿਸਕਣ ਕਾਰਨ ਨਿੱਜੀ ਜਾਇਦਾਦ ਤੇ ਦਸ ਹਜ਼ਾਰ ਗੈਲਨ ਸੀਵਰ ਦਾ ਛਿੜਕਾਅ ਹੋਇਆ ਸੀ। ਇੱਕ ਨਿਵਾਸੀ ਨੇ ਦੱਸਿਆ ਕਿ ਇਹ ਸਿਰਫ ਇੱਕ ਤਰ੍ਹਾਂ ਦਾ ਦਿਮਾਗ ਉਡਾਉਣ ਵਾਲਾ ਹੈ, ਇਹ ਕਾਨੂੰਨੀ ਨਹੀਂ ਲੱਗਦਾ।